ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਮੇਰੇ prabhsukhcreations channel ਤੇ। ਅੱਜ ਆਪਾਂ ਫਿਰ ਤੋਂ ਤੁਹਾਡੇ ਲਈ ਬਹੁਤ ਹੀ ਪਿਆਰਾ ਡਿਜ਼ਾਈਨ ਦੇ ਕੀ ਸੂਟ ਲੈ ਕੇ ਆਏ ਹਾਂ। ਅਗਰ ਤੁਹਾਨੂੰ ਪਸੰਦ ਆ ਰਹੇ ਨੇ, ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਆਰਡਰ ਦੇ ਸਕਦੇ ਹੋ। ਨੌਂ ਛੇ ਇੱਕ ਤਿੰਨ ਪੰਜ ਜ਼ੀਰੋ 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 ਸੱਤ ਨੌਂ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਕੀ ਆਰਡਰ ਦੇ ਸਕਦੇ ਹੋ। ਤੁਸੀਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾ ਸਕਦੇ ਹੋ, ਹੈਂਡ ਵਰਕ, ਮਸ਼ੀਨ ਵਰਕ। ਸੋ ਅੱਜ ਉਹ ਦੇਖੋ, ਮੈਂ ਤੁਹਾਨੂੰ ਫਸਟ ਸੂਟ ਦਿਖਾਉਣ ਜਾ ਰਹੀ ਹਾਂ। ਇਹ ਆਪਣਾ ਮਸਲੀਨ ਦਾ ਸਟੱਫ ਸੀ, ਦੇਖੋ ਡਿਜੀਟਲ ਪ੍ਰਿੰਟ। ਇਹਦੇ ਦੇਖੋ ਉੱਪਰ ਕੀ ਆਪਾਂ ਚਾਕਾਂ ਤੇ ਕੰਮ ਕੀਤਾ ਹੋਇਆ, ਬਹੁਤ ਸੋਹਣਾ ਦੇਖੋ ਮਸ਼ੀਨ ਵਰਕ ਹੋਇਆ ਆਪਣਾ ਚਾਕਾਂ ਤੇ, ਅੱਗੇ ਪਿੱਛੇ ਆਪਾਂ ਕੰਮ ਕੀਤਾ ਹੈਗਾ ਤੇ ਬਹੁਤ ਸੋਹਣੀ ਦੇਖੋ ਬਰੀਕ ਜਿਹੀ ਲੇਸ ਦੇ ਕੇ ਇਹਦੀ ਫਿਨਿਸ਼ਿੰਗ ਕੀਤੀ ਹੈਗੀ। ਤੇ ਨਾਲ ਦੇਖੋ ਇੱਦਾਂ ਆਪਾਂ ਬਹੁਤ ਸੋਹਣਾ ਦੇਖੋ ਨੈਕ ਦਾ ਡਿਜ਼ਾਈਨ ਬਣਾਇਆ, ਬਹੁਤ ਪਿਆਰਾ ਦੇਖੋ ਵਿੱਚ ਬਹੁਤ ਛੋਟੇ ਛੋਟੇ ਬਟਨ ਦੇ ਕੇ ਉਹਦੀ ਫਿਨਿਸ਼ਿੰਗ ਕੀਤੀ ਹੈ। ਨਾਲ ਦੇਖੋ ਬਾਹਾਂ ਤੇ ਆਪਾਂ ਨੇ ਵਰਕ ਕੀਤਾ, ਨਾਲ ਇੱਦਾਂ ਡਿਜ਼ਾਈਨ ਕੀਤਾ, ਬਹੁਤ ਸੋਹਣੀ ਲੂਜ਼ ਆਪਾਂ ਨੇ ਬਾਹਾਂ ਬਣਾਈਆਂ ਨੇ ਇਹਦੀਆਂ। ਤੇ ਨਾਲ ਦੇਖੋ ਇਹਦੀ ਬਾਟਮ ਤੇ ਆਪਾਂ ਨੇ ਲੇਸ ਦੇ ਕੇ ਉਹਦੀ ਫਿਨਿਸ਼ਿੰਗ ਕੀਤੀ ਹੈ। ਇਹਦਾ ਦੁਪੱਟਾ ਕੀ ਹੈ, ਦੇਖੋ ਮਸਲੀਨ ਦਾ ਦੁਪੱਟਾ ਸੀਗਾ, ਫੋਰ ਸਾਈਡ ਤੇ ਉਹਦਾ ਕੱਟ ਵਰਕ ਹੋਇਆ ਤੇ ਸਾਰੇ ਦੁਪੱਟੇ ਦੇ ਵਿੱਚ ਕੀ ਆਪਾਂ ਨੇ ਬੂਟੀ ਪਾਈ ਹੈਗੀ। ਬਹੁਤ ਸੋਹਣੀ ਦੇਖੋ ਬਰੀਕ ਬੂਟੀ ਪਾ ਕੇ ਕੰਮ ਕੀਤਾ ਹੋਇਆ। ਤੁਹਾਨੂੰ ਜੇ ਪਸੰਦ ਆ ਰਿਹਾ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਆਰਡਰ ਦੇ ਸਕਦੇ ਹੋ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਦੇਖੋ ਇਹਨਾਂ ਦਾ ਡਿਜੀਟਲ ਪ੍ਰਿੰਟ ਸੂਟ ਸੀਗਾ। ਇੱਦਾਂ ਦੇਖੋ ਸਿੰਪਲ ਸੂਟ ਵੀ ਹੁੰਦੇ ਨੇ ਜਿਹੜੇ ਬਹੁਤ ਸੋਹਣੇ ਲੱਗਦੇ ਨੇ। ਦੇਖੋ ਬਹੁਤ ਪਿਆਰੀ ਦੇਖੋ ਆਪਾਂ ਨੇ ਲੇਸ ਦਿੱਤੀ ਹੈ ਇਹਨੂੰ, ਬਹੁਤ ਸੋਹਣੀ ਦੇਖੋ ਲੇਸ ਦੇ ਕੇ ਇਹਦੀ ਫਿਨਿਸ਼ਿੰਗ ਕੀਤੀ ਹੈ। ਤੇ ਇੱਥੇ ਦੇਖੋ ਇੱਦਾਂ ਪਿੰਟੈਕਸ ਪਾ ਕੇ ਨੈਕ ਤੇ ਬਹੁਤ ਪਿਆਰੀ ਲੇਸ ਦਿੱਤੀ ਹੈ। ਸੇਮ ਉਦਾਂ ਹੀ ਦੇਖੋ ਬਾਹਾਂ ਤੇ ਪਿੰਟੈਕਸ ਪਾ ਕੇ ਲੇਸ ਲਗਾ ਕੇ ਪੱਟੀ ਲਗਾ ਕੇ ਬਹੁਤ ਵਧੀਆ ਦੇਖੋ ਲੂਜ਼ ਫਿਟਿੰਗ ਇਹਦੀਆਂ ਬਾਹਾਂ ਬਣਾਈਆਂ ਨੇ। ਬਹੁਤ ਸੋਹਣਾ ਸੂਟ ਲੱਗ ਰਿਹਾ ਇਹ। ਤੇ ਨਾਲ ਦੇਖੋ ਇਹਦੇ ਕੀ ਆ ਆਪਣੇ, ਇਹਦੀ ਬਾਟਮ ਕੀ ਆ ਆਪਣੀ ਪਲੇਨ ਦੇ ਵਿੱਚ ਤੇ ਆਪਣਾ ਜਿਹੜਾ ਦੁਪੱਟਾ ਹੈਗਾ ਦੇਖੋ ਇਹ ਡਿਜੀਟਲ ਪ੍ਰਿੰਟ ਦੇ ਵਿੱਚ ਆ। ਸਾਰੇ ਦੁਪੱਟੇ ਦੇ ਫੋਰ ਸਾਈਡ ਬਹੁਤ ਸੋਹਣੀ ਲੇਸ ਦਿੱਤੀ ਹੈ, ਦੇਖੋ ਬਹੁਤ ਸੋਹਣੀ ਲੇਸ ਦੇ ਕੇ ਉਹਦੀ ਫਿਨਿਸ਼ਿੰਗ ਕੀਤੀ ਹੈ। ਤੇ ਜੋ ਮੈਂ ਨੈਕਸਟ ਸੂਟ ਦਿਖਾ ਰਹੀ ਹਾਂ, ਇਹ ਦੇਖੋ ਇਹ ਵੀ ਡਿਜੀਟਲ ਪ੍ਰਿੰਟ ਸੂਟ ਸੀਗਾ ਆਪਣਾ ਤੇ ਆਪਾਂ ਨੇ ਕੀ ਉੱਪਰ ਪੈਚ ਲਗਾ ਕੇ ਕੰਮ ਕੀਤਾ ਗਾ, ਬਹੁਤ ਸੋਹਣਾ। ਇਹ ਦੇਖੋ ਪਹਿਲਾਂ ਤਾਂ ਦੇਖੋ ਮੈਂ ਤੁਹਾਨੂੰ ਇਹਦਾ ਨੈਕ ਦਾ ਡਿਜ਼ਾਈਨ ਦਿਖਾਉਣੀ ਆ। ਬਹੁਤ ਸੋਹਣਾ ਸ਼ਿਮਰ ਬੇਸ ਸੂਟ ਸੀਗਾ ਇਹ। ਇਹ ਦੇਖੋ ਨੈਕ ਦਾ ਡਿਜ਼ਾਈਨ ਲੇਸ ਦੇ ਕੇ ਬਹੁਤ ਸੋਹਣਾ ਦੇਖੋ ਨੈਕ ਦਾ ਡਿਜ਼ਾਈਨ ਬਣਾਇਆ, ਵਿੱਚ ਬਹੁਤ ਛੋਟੇ ਛੋਟੇ ਪਿਆਰੇ ਬਟਨ ਲਗਾਏ ਨੇ। ਇਹ ਦੇਖੋ ਇਹਦੀਆਂ ਬਾਹਾਂ ਤੇ ਆਪਾਂ ਨੇ ਪੈਚ ਦਾ ਕੰਮ ਕੀਤਾ ਹੈਗਾ, ਨਾਲ ਮਸ਼ੀਨ ਵਰਕ ਕੀਤਾ ਉਹਦੇ ਉੱਪਰ, ਬਹੁਤ ਸੋਹਣਾ ਲੱਗ ਰਿਹਾ ਦੇਖੋ, ਬਹੁਤ ਪਿਆਰਾ ਲੱਗ ਰਿਹਾ। ਤੇ ਸੇਮ ਵਰਕ ਇਹਦੀ ਆਪਾਂ ਨੇ ਬਾਟਮ ਤੇ ਕੀਤਾ, ਬਾਹਾਂ ਤੇ ਬਾਟਮ ਤੇ ਵਰਕ ਹੋਇਆ ਹੋਇਆ ਇਹਦੇ। ਤੇ ਨਾਲ ਕੀ ਆਪਣਾ ਮਸਲੀਨ ਦਾ ਦੁਪੱਟਾ ਸੀਗਾ। ਦੁਪੱਟਾ ਦੇਖੋ ਫੋਰ ਸਾਈਡ ਕੀ ਆਪਾਂ ਨੇ ਕੱਟ ਵਰਕ ਤੇ ਬਾਕੀ ਛੋਟੇ ਛੋਟੇ ਪੱਲਿਆਂ ਤੇ ਕੀ ਹੈ ਇਹਨਾਂ ਦੇ ਸਾਰਿਆਂ ਤੇ ਕੀ ਕੀ ਹੈ ਫਲਾਵਰ ਬਣਿਆ ਹੋਇਆ। ਫੋਰ ਕਾਰਨਰਸ ਨੇ, ਫੋਰ ਕਾਰਨਰਸ ਤੇ ਕੀ ਇੱਕ ਇੱਕ ਫਲਾਵਰ ਬਣਿਆ ਹੋਇਆ। ਬਹੁਤ ਸੋਹਣਾ, ਬਹੁਤ ਸੋਹਣਾ ਸੂਟ ਲੱਗ ਰਿਹਾ। ਤੁਸੀਂ ਇੱਦਾਂ ਡਿਜੀਟਲ ਪ੍ਰਿੰਟ ਨੂੰ ਵੀ ਕੀ ਆ ਆਪਣਾ ਰੈਡੀ ਕਰਵਾ ਸਕਦੇ ਹੋਗੇ। ਤੇ ਜੋ ਮੈਂ ਲਾਸਟ ਸੂਟ ਦਿਖਾ ਰਹੀ ਹਾਂ, ਇਹ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਸੂਟ ਹੈ। ਦੇਖੋ ਇਹ ਸੀ ਸਾਟਨ ਔਰਗੈਂਜ਼ਾ ਦੇ ਵਿੱਚ ਸੀਗਾ, ਔਰਗੈਂਜ਼ਾ ਦਾ ਸਟੱਫ ਸੀਗਾ ਇਹ, ਤੇ ਇਹਦੇ ਉੱਪਰ ਟੋਟਲੀ ਸਾਡਾ ਹੈਂਡ ਵਰਕ ਕੀਤਾ ਹੋਇਆ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਹੈਂਡ ਵਰਕ ਨਾਲ ਹਾਈਲਾਈਟ ਕੀਤਾ ਹੈ ਇਹਨੂੰ। ਪ੍ਰਿੰਟ ਦੇਖੋ ਸੇਮ ਨਹੀਂ ਮਿਲਣਾ ਹੈਗਾ, ਟਰਾਈ ਕਰ ਸਕਦੇ ਆ, ਬਟ ਬਹੁਤ ਸੋਹਣਾ ਦੇਖੋ ਲੱਗ ਰਿਹਾ। ਗ੍ਰੇ ਉੱਪਰ ਦੇਖੋ ਤੁਸੀਂ ਕਿੰਨਾ ਸੋਹਣਾ ਮਤਲਬ ਕੰਮ ਉੱਠ ਕੇ ਆਇਆ, ਸਾਰਾ ਹਾਈਲਾਈਟ ਕੀਤਾ ਹੋਇਆ, ਸੇਮ ਬਾਹਾਂ ਦਾ ਕੰਮ ਤੇ ਬਹੁਤ ਸੋਹਣਾ ਦੇਖੋ ਇਹਦਾ ਬਰੀਕ ਲੇਸ ਦੇ ਕੇ ਆਪਾਂ ਨੇ ਸਮੋਸਾ ਲੇਸ ਦੇ ਕੇ ਫਿਨਿਸ਼ਿੰਗ ਕੀਤੀ ਆ। ਤੁਸੀਂ ਕੰਮ ਦੇਖੋ, ਕੰਮ ਕਿੰਨਾ ਜ਼ਿਆਦਾ ਸੋਹਣਾ ਦੇਖੋ ਸਫਾਈ ਤੇ ਆ। ਤੁਸੀਂ ਇਦਾਂ ਵੀ ਪਾਰਟੀ ਵੇਅਰ ਸੂਟ ਕੀ ਨੇ ਆਪਣੇ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਪ੍ਰਿੰਟ ਨੂੰ ਇਦਾਂ ਹਾਈਲਾਈਟ ਕਰਵਾ ਕੇ ਹੈਂਡ ਵਰਕ ਨਾਲ ਬਹੁਤ ਸੋਹਣਾ ਲੱਗ ਰਿਹਾ, ਬਹੁਤ ਜ਼ਿਆਦਾ। ਦੇਖੋ ਨਾਲ ਦੇਖੋ ਇਹਦੀ ਬਾਟਮ ਆ, ਬਾਟਮ ਦੇਖੋ ਕਿੰਨੀ ਸੋਹਣੀ ਆਪਾਂ ਰੈਡੀ ਕੀਤੀ ਆ। ਦੇਖੋ ਇਦਾਂ ਲੇਸ ਦੇ ਕੇ ਬਹੁਤ ਪਿਆਰੀ ਬਾਟਮ ਲੱਗ ਰਹੀ ਆ, ਬਹੁਤ ਸੋਹਣਾ ਸੂਟ ਲੱਗਿਆ। ਦੇਖੋ ਇਹ ਮੈਨੂੰ ਪਰਸਨਲੀ ਮੈਨੂੰ ਸੂਟ ਬਹੁਤ ਜ਼ਿਆਦਾ ਵਧੀਆ ਲੱਗਿਆ ਜਦੋਂ ਇਹਦਾ ਵਰਕ ਹੋਇਆ। ਤੇ ਨਾਲ ਦੇਖੋ ਇਹਦੇ ਪਿਓਰ ਚਿਨੌਨ ਦਾ ਦੁਪੱਟਾ ਆਪਣਾ, ਤੇ ਨਾਲ ਦੇਖੋ ਇਹਦੇ ਆਪਾਂ ਦੁਪੱਟੇ ਦੇ ਲੜਾਂ ਤੇ ਇਦਾਂ ਗੋਟਾ ਲਗਾਇਆ ਹੈਗਾ, ਬਹੁਤ ਸੋਹਣਾ ਦੇਖੋ। ਨਾਲ ਦੇਖੋ ਫੋਰ ਸਾਈਡ ਦੇਖੋ ਇਦਾਂ ਕੀ ਆਪਾਂ ਨੇ ਗੋਟੇ ਦੀ ਲੇਸ ਦੇ ਕੇ ਇਹਦੀ ਫਿਨਿਸ਼ਿੰਗ ਕੀਤੀ ਹੈ। ਬਹੁਤ ਜ਼ਿਆਦਾ ਸੋਹਣਾ ਦੇਖੋ ਮੈਨੂੰ ਸੂਟ ਲੱਗਿਆ। ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਗ੍ਰੇ ਕਲਰ ਦਾ ਸੂਟ ਹੈ ਜਿਹੜਾ ਹਾਈਲਾਈਟ ਕੀਤਾ ਆਪਾਂ ਹੈਂਡ ਵਰਕ ਨਾਲ ਕਿਸ ਤਰ੍ਹਾਂ ਲੱਗਿਆ ਹੈਗਾ। ਸੋ ਅੱਜ ਦੇ ਜੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਪਸੰਦ ਹੈ, ਸੋ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਔਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਜੋ ਸਾਡੀ ਅੱਜ ਦੀ ਨਿਊ ਕਲੈਕਸ਼ਨ ਸੀ ਕਿਸ ਤਰ੍ਹਾਂ ਲੱਗੀ। Thank you.